ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਗੱਲ ਆਪਾਂ ਝੋਨੇ ਤੇ ਬਾਸਮਤੀ ਬਾਰੇ ਕਰਾਂਗੇ ਕਿ ਕਿਸਾਨ ਵੀਰਾਂ ਲਈ ਇਹਨਾਂ ਦੋਨਾਂ ਦੇ ਵਿੱਚੋਂ ਕਿਹੜੀ ਚੀਜ਼ ਹੈ ਜਿਹੜੀ ਉਹ ਫਾਇਦੇਮੰਦ ਜ਼ਿਆਦਾ ਰਹਿੰਦੀ ਹੈ। ਜੇ ਆਪਾਂ ਬਾਸਮਤੀ ਲਾਣੀ ਆ ਤਾਂ ਤਾਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ, ਤੇ ਜੇ ਆਪਾਂ ਝੋਨਾ, ਪਰਮਲ, ਕੋਈ ਵੀ ਮਤਲਬ ਵੈਰਾਈਟੀ ਝੋਨੇ ਦੀ ਮੋਟੇ ਦੀ ਬੀਜਣੀ ਆ ਤਾਂ ਫਿਰ ਕਿਹੜੀਆਂ ਆਪਾਂ ਨੇ ਗੱਲਾਂ ਦਾ ਖਿਆਲ ਰੱਖਣਾ, ਤੇ ਇਹਨਾਂ ਦੇ ਵਿੱਚ ਆਪਾਂ ਨੂੰ ਮੋਟਾ ਮੋਟਾ ਕਿੰਨਾ ਕੁ ਫਰਕ ਪੈ ਜਾਂਦਾ। ਜੇ ਚੰਗੀ ਬਾਸਮਤੀ ਹੋ ਜਾਂਦੀ ਹੈ, ਰੇਟ ਸੋਹਣਾ ਲੱਗ ਜਾਂਦਾ, ਤਾਂ ਕਿੰਨਾ ਕੁ ਫਰਕ ਪੈਂਦਾ। ਸੋ ਇਹਦੇ ਬਾਰੇ ਅੱਗੇ ਤੁਹਾਡੇ ਨਾਲ ਡਿਟੇਲ 'ਚ ਗੱਲ ਕਰਦੇ ਹਾਂ। ਸੋ ਨਵੀਂ ਕਿਸਾਨ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋਰ ਵੀਰਾਂ ਤੱਕ ਵੀਡੀਓ ਹੈ ਜਿਹੜੀ ਉਹ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਵੀਡੀਓ ਕਲੈਰਿਟੀ ਦੀ ਜੇਕਰ ਮੈਂ ਗੱਲ ਕਰਾਂ ਤਾਂ ਇਹ ਨਾ ਸੋਚਿਓ ਕਿ ਸ਼ਾਇਦ ਮਤਲਬ ਫੋਨ ਦੀ ਕਲੈਰਿਟੀ ਜਾਂ ਜਿਹਦੇ ਵਿੱਚ ਵੀਡੀਓ ਸ਼ੂਟ ਹੁੰਦੀ ਉਹਦੀ ਕਲੈਰਿਟੀ ਘੱਟ ਆ। ਕਿਸਾਨ ਵੀਰੋ, ਇਸ ਟਾਈਮ ਸਾਢੇ ਸੱਤ ਦਾ ਸ਼ਾਮ ਦਾ ਟਾਈਮ ਹੈ ਤੇ ਤੁਹਾਨੂੰ ਪਤਾ ਹੀ ਹੈ ਕਿ ਧੁੱਪ ਵੀ ਕੋਈ ਪੌਣੇ ਸੱਤ, ਸਾਢੇ ਛੇ ਵਜੇ ਤੱਕ ਧੁੱਪ ਰਹਿੰਦੀ ਆ, ਤਾਂ ਉਹਦੇ ਤੋਂ ਬਾਅਦ ਖੇਤ ਵੱਲ ਨੂੰ ਆਈਦਾ, ਧੁੱਪੇ ਆਇਆ ਨਹੀਂ ਜਾਂਦਾ। ਤੇ ਤਾਂ ਕਰਕੇ ਮਤਲਬ ਜਦੋਂ ਇਹ ਦਿਨਾਂ ਦੇ ਗਰਮੀਆਂ ਦੇ ਵਿੱਚ ਤੁਸੀਂ ਦੇਖਿਆ ਹੀ ਹੋਵੇਗਾ ਕਿ ਯਕਦਮ ਹੀ ਹਨੇਰੇ ਦਾ ਪਤਾ ਹੀ ਨਹੀਂ ਲੱਗਦਾ ਕਿ ਕਿਹੜੇ ਵੇਲੇ। ਹੁਣ ਭਾਵੇਂ ਧੁੱਪ ਲੱਗੀ ਹੋਏ ਤੇ ਉਹਦੇ ਤੁਸੀਂ ਦਸਾਂ ਮਿੰਟਾਂ ਬਾਅਦ ਵੇਖੋ ਤਾਂ ਐਨ ਦਿਨ ਢਲ ਕੇ ਪੂਰਾ ਐਨ ਮਤਲਬ ਹਨੇਰਾ ਜਿਹਾ ਥੋੜ੍ਹਾ ਥੋੜ੍ਹਾ ਹੋਣ ਲੱਗ ਪੈਂਦਾ, ਜਿਵੇਂ ਹੁਣ ਇਸ ਟਾਈਮ ਹੁਣ ਸਾਢੇ ਕੁ ਸੱਤ ਦਾ ਟਾਈਮ। ਤੇ ਕਿਸਾਨ ਵੀਰੋ, ਜੇਕਰ ਮੈਂ ਗੱਲ ਕਰਾਂ ਬਾਸਮਤੀ ਦੀ ਤਾਂ ਬਾਸਮਤੀ ਦਾ ਨੋ ਡਾਊਟ ਰੇਟ ਆ ਜੋ ਪਿਛਲੀ ਵਾਰੀ ਸੋਹਣਾ ਲੱਗਾ ਤੇ ਕਿਸਾਨ ਵੀਰਾਂ ਨੂੰ ਚੰਗੇ ਪੈਸੇ ਵੀ ਦੇ ਕੇ ਗਈਆਂ ਨੇ, ਇਹ ਗਈ ਆ ਬਾਸਮਤੀ ਦੀ ਫਸਲ। ਤੇ ਉਹੀ ਕਈ ਕਿਸਾਨ ਵੀਰਾਂ ਨੇ ਬਾਸਮਤੀ ਦੀ ਫਸਲ ਤੋਂ ਘਾਟਾ ਵੀ ਖਾਧਾ। ਹੁਣ ਘਾਟਾ ਕਿਹੜਿਆਂ ਨੇ ਖਾਧਾ? ਘਾਟਾ ਉਹਨਾਂ ਨੇ ਖਾਧਾ ਕਿਸਾਨ ਵੀਰੋ ਜਿਨ੍ਹਾਂ ਨੇ ਨਵੀਂ ਵੈਰਾਈਟੀ ਲਾਈ ਸੀ, ਜਿੱਦਾਂ ਅਠਾਰਾਂ ਸੰਤਾਲੀ ਹੋ ਗਿਆ, ਇੱਕ ਦੋ ਹੋਰ ਜਿਹੜੀਆਂ ਵਾਈਟ ਮੱਕੇ ਵੈਰਾਈਟੀਆਂ ਜੇ ਟਰਾਇਲ 'ਤੇ ਨੇ। ਤੇ ਉਹਨਾਂ ਵੈਰਾਈਟੀ ਜਿਹੜੇ ਮਤਲਬ ਕੋਈ ਵੀ ਬੀਜ ਆ, ਭਾਵੇਂ ਉਹ ਕੋਈ ਯੂਨੀਵਰਸਿਟੀ ਲਾਂਚ ਕਰਦੀ ਆ, ਭਾਵੇਂ ਕੋਈ ਹਰਿਆਣੇ ਦੀ ਹੋਏ, ਕੋਈ ਪ੍ਰਾਈਵੇਟ ਫਰਮ ਕਰਦੀ ਆ, ਉਹਦਾ ਇਹ ਨਹੀਂ ਹੁੰਦਾ ਕਿ ਆਪਾਂ ਜੇ ਉਹਨਾਂ ਦੇ ਖੇਤਾਂ ਦੇ ਵਿੱਚ ਇੰਨਾ ਇਹ ਮਤਲਬ ਇਹ ਝਾੜ ਆ ਰਿਹਾ ਤੇ ਆਪਣੇ ਖੇਤ ਦੇ ਵਿੱਚ ਵੀ ਉਨਾ ਝਾੜ ਆਏਗਾ ਹੀ ਆਏਗਾ, ਐਵੇਂ ਦਾ ਕੋਈ ਉਹ ਨਹੀਂ ਹੁੰਦਾ। ਇਹ ਹੌਲੀ ਹੌਲੀ ਕੋਈ ਕੋਈ ਵੀ ਵੈਰਾਈਟੀ ਦਾ ਨਾ ਪਹਿਲੇ ਸਾਲ ਇਹ ਪਤਾ ਲੱਗਦਾ ਕਿ ਇਹ ਸੋਹਣੀ ਹੈ, ਚੰਗਾ ਝਾੜ ਦੇਣ ਵਾਲੀ ਹੈ, ਤੇ ਨਾ ਹੀ ਪਹਿਲੇ ਸਾਲ ਇਹ ਪਤਾ ਲੱਗਦਾ ਕਿ ਇਹ ਵੈਰਾਈਟੀ ਫੇਲ ਹੈ। ਹੌਲੀ ਹੌਲੀ ਚਾਰ ਪੰਜ ਸਾਲ ਦੇ ਵਿੱਚ ਆਪਾਂ ਨੂੰ ਥੋੜ੍ਹਾ ਬਹੁਤਾ ਜਿਹੜਾ ਮਤਲਬ ਇੰਨਾ ਕੁ ਗਿਆਨ ਹੋ ਜਾਂਦਾ ਕਿ ਇਹ ਜੇ ਵੈਰਾਈਟੀ ਆਪਾਂ ਬਾਸਮਤੀ ਦੀ ਲਾਉਂਦੇ ਹਾਂ ਤਾਂ ਇਹਦੇ ਨਾਲ ਆਪਾਂ ਨੂੰ ਮੁਨਾਫਾ ਹੋਏਗਾ ਜਾਂ ਨਹੀਂ। ਪਰ ਇਹ ਨਹੀਂ ਕਿ ਆਪਾਂ ਕਹਿ ਸਕਦੇ ਕਿ ਇੱਕੋ ਵਾਰੀ ਲਾ ਕੇ ਇਹਦਾ ਕੋਈ ਘਾਟਾ ਵਾਧਾ ਪਤਾ ਲੱਗ ਜਾਂਦਾ। ਜਿੱਦਾਂ ਹੁਣ ਅਠਾਰਾਂ ਸੰਤਾਲੀ ਕਈ ਕਿਸਾਨ ਵੀਰਾਂ ਨੇ ਪਿਛਲੇ ਸਾਲ ਲਾ ਲਿਆ ਸੀ, ਪਰ ਬਾਅਦ ਵਿੱਚ ਇਹ ਮਤਲਬ ਝਾੜ ਵੀ ਚਲੋ ਠੀਕ ਹੀ ਨਿਕਲ ਗਿਆ ਸੀ, ਪਰ ਰੇਟ ਆ ਜਿਹੜਾ ਉਹ ਬਿਲਕੁਲ ਨਹੀਂ ਸੀ ਲੱਗਾ। ਬਾਸਮਤੀ ਦੀ ਪਹਿਲੀ ਗੱਲ ਇਹ ਹੈ ਕਿ ਜੇ ਤੁਸੀਂ ਨਵੀਂ ਵੈਰਾਈਟੀ ਲਾਣੀ ਆ, ਕੋਈ ਬੀਜ ਰੱਖਣ ਲਈ ਵੈਰਾਈਟੀ ਲਾਣੀ ਆ, ਫਿਰ ਤੁਸੀਂ ਭਾਵੇਂ ਨਵੀਂ ਬੀਜ ਲਓ, ਉਹ ਵੀ ਤੁਸੀਂ ਕੋਈ ਚਾਰ ਕਨਾਲਾਂ ਜਾਂ ਕੋਈ ਤਿੰਨ ਚਾਰ, ਇਹ ਤੋਂ ਵੱਧ ਮਤਲਬ ਨਾ ਬੀਜੋ। ਤੇ ਜਿਹੜੀਆਂ ਬਾਸਮਤੀਆਂ ਦੇ ਪਿਛਲੇ ਸਾਲਾਂ ਦੇ ਵਿੱਚ ਰੇਟ ਸੋਹਣੇ ਲੱਗਦੇ ਆ ਰਹੇ ਆ, ਤੇ ਉਹੀ ਵੈਰਾਈਟੀਆਂ ਦੀ ਤੁਸੀਂ ਪਨੀਰੀ ਆ ਜਿਹੜੀ ਉਹ ਵੀ ਇਸ ਸਾਲ ਬੀਜੋ। ਤੇ ਦੂਸਰੀ ਗੱਲ ਇਹ ਕਿ ਇਹ ਨਾ ਸੋਚਿਆ ਕਰੋ ਕਿ ਹਾਂ ਵੀ ਇੱਕੋ ਵਾਰੀ ਆਪਾਂ ਜੇ ਇੱਕ ਸਾਲ ਆਪਾਂ ਨੂੰ ਮੁਨਾਫਾ ਹੁੰਦਾ ਤੇ ਦੂਜੇ ਸਾਲ ਆਪਾਂ ਸਾਰੇ ਖੇਤ 'ਚ ਹੀ ਮਤਲਬ ਬਾਸਮਤੀ ਲਾ ਦਈਏ। ਜੇ ਮੇਰੀ ਮੰਨੋ ਤੇ ਫਿਰ ਥੋੜ੍ਹਾ ਜਿਹਾ, ਜੇ ਮੰਨ ਲਓ ਤੁਸੀਂ ਮੋਟੀ ਜਿਹੀ ਦਸ ਕਿੱਲੇ ਦੀ ਖੇਤੀ ਕਰਦੇ ਹੋ, ਉਹਦੇ ਵਿੱਚੋਂ ਕੋਈ ਤੁਸੀਂ ਚਾਰ ਪੰਜ ਉਹਨੂੰ ਦੇ ਸਕਦੇ ਹੋ ਬਾਸਮਤੀ ਨੂੰ, ਚਾਰ ਪੰਜ ਪਰਮਲ ਦੀ। ਇੱਕੋ ਜਿਹੀ ਖੇਤੀ ਕਿਸਾਨ ਵੀਰੋ ਕਦੇ ਵੀ ਨਾ ਕਰਿਆ ਕਰੋ, ਉਹਦੇ ਉਹੀ ਵੱਡਾ ਜ਼ਿਆਦਾ ਆਪਣਾ ਨੁਕਸਾਨ ਦਾ ਕਾਰਨ ਹੁੰਦਾ। ਕਈ ਵਾਰੀ ਉਸ ਟਾਈਮ 'ਤੇ ਮੀਂਹ ਪੈ ਜਾਂਦਾ, ਐਨ ਪੈ ਜਾਂਦਾ, ਚਲੋ ਰੱਬ ਨਾ ਕਰੇ, ਅਤੇ ਇੱਦਾਂ ਦੀ ਜਦੋਂ ਸਿਚੁਏਸ਼ਨ ਆ ਜਾਂਦੀ ਆ ਉਹਦੇ ਵਿੱਚ ਫਿਰ ਆਪਾਂ ਇਹ ਮਤਲਬ ਜ਼ਿਆਦਾ ਨੁਕਸਾਨ ਕਰ ਬੈਠੀ ਦਾ। ਤਾਂ ਕਰਕੇ ਰੇਟ ਇਸ ਵਾਰ ਵੀ ਬਾਸਮਤੀ ਦਾ ਸੋਹਣਾ ਲੱਗਣਾ, ਅਤੇ ਇਹ ਵੀ ਨਹੀਂ ਕਿ ਮਤਲਬ ਆਪਾਂ ਜ਼ਿਆਦਾ ਜਿਹੜੀ ਜ਼ਿਆਦਾ ਹੀ ਕੋਈ ਸਮੇਂ ਤੋਂ ਪੁਰਾਣੀ ਵਰਾਇਟੀ ਆ ਉਹ ਆਪਾਂ ਲਾ ਦਈਏ ਜਿਹੜੀ ਹੁਣ ਲੱਗਦੀ ਵੀ ਨਹੀਂ। ਜਿਹੜੀ ਜਿਹਦੀ ਮਤਲਬ ਤੁਹਾਨੂੰ ਲੱਗਦਾ ਕਿ ਤੁਹਾਡੇ ਨੇੜੇ ਜਿਹੜੀ ਮੰਡੀ ਆ ਉਹਦੇ ਵਿੱਚ ਉਹ ਪਿਛਲੇ ਸਾਲ ਸੋਹਣੀ ਵਰਾਇਟੀ ਵਿਕ ਗਈ ਸੀ, ਤਾਂ ਉਹ ਤੁਸੀਂ ਵਰਾਇਟੀ ਆ ਜਿਹੜੀ ਉਹ ਬਾਸਮਤੀ ਦੀ ਲਾ ਸਕਦੇ ਹੋ। ਬਾਕੀ ਇਹ ਫਾਇਦਾ ਹੀ ਰਹੇਗਾ ਤੁਹਾਨੂੰ ਬਾਸਮਤੀ ਦਾ। ਬਾਸਮਤੀ ਦਾ ਐਵੇਂ ਇੱਕ ਤੁਸੀਂ ਪਨੀਰੀ ਆ ਜਿਹੜੀ ਉਹ ਮਤਲਬ ਪੱਚੀ ਦਿਨ ਤੋਂ ਜ਼ਿਆਦਾ ਨਹੀਂ ਲਾਣੀ, ਅਤੇ ਇੱਕ ਆਹ ਗੱਲ ਆ। ਅਤੇ ਇੱਕ ਤੁਸੀਂ ਮਤਲਬ ਇਹ ਨਹੀਂ ਕਰਨਾ ਕਿ ਜੇ ਮੰਨ ਲਓ ਵੀਹ ਤਰੀਕ ਨੂੰ ਝੋਨਾ ਦੂਜਾ ਲੱਗਣਾ ਸਟਾਰਟ ਹੋਣਾ ਅਤੇ ਆਪਾਂ ਮਤਲਬ ਵੀਹ ਤੋਂ ਹੀ ਇਹ ਬਾਸਮਤੀ ਲਾਣੀ ਸ਼ੁਰੂ ਕਰ ਦੇਣੀ ਹੈ ਜਿਹਨੇ ਮਤਲਬ ਜ਼ਿਆਦਾ ਖੇਤਾਂ ਦੇ ਵਿੱਚ ਲਾਣੀ ਆ। ਅਤੇ ਇੱਦਾਂ ਕਿਸਾਨ ਵੀਰੋ ਇਹ ਅਗੇਤੀ ਬਾਸਮਤੀ ਕਦੀ ਵੀ ਪੰਜਾਬ ਦੇ ਵਿੱਚ ਝਾੜ ਆ ਜਿਹੜਾ ਉਹ ਨਹੀਂ ਦੇ ਸਕਦੀ। ਹਾਂ, ਕਈ ਮਤਲਬ ਇੱਕ ਦੋ ਕਿਸਮਾਂ ਹੈਗੀਆਂ ਉਹ ਦੇ ਵੀ ਦਿੰਦੀਆਂ, ਪਰ ਇਹ ਹਰ ਵਾਰੀ ਨਹੀਂ ਕਿ ਆਪਣਾ ਤੁੱਕਾ ਚੱਲੇਗਾ ਹੀ ਚੱਲੇਗਾ। ਅਤੇ ਹੁਣ ਜੇ ਮੈਂ ਆ ਜਾਂ ਪਰਮਲ ਝੋਨੇ 'ਤੇ, ਤਾਂ ਪਰਮਲ ਝੋਨੇ ਦੀ ਤਾਂ ਕਿਸਾਨ ਵੀਰੋ ਇਹ ਆ ਕਿ ਨੋ ਗੇਨ ਅਤੇ ਨੋ ਰਿਸਕ, ਕੋਈ ਵੀ ਮਤਲਬ ਇਹਦੇ ਵਿੱਚ ਨਾ ਫਾਇਦਾ। ਇਹ ਵਾਲੀ ਖੇਤੀ ਆ, ਜੇ ਆਪਣਾ ਫਾਇਦਾ ਨਹੀਂ ਇਹ ਕਰਦਾ ਅਤੇ ਆਪਣਾ ਨੁਕਸਾਨ ਵੀ ਨਹੀਂ ਕਰਦਾ। ਫਾਇਦਾ ਤਾਂ ਚਲੋ ਫਿਰ ਵੀ ਆਪਾਂ ਨੂੰ ਇੱਕ ਫਿਕਸ ਅਮਾਊਂਟ ਦੇ ਵਿੱਚ ਪੈਸੇ ਆ ਜਿਹੜੇ ਉਹ ਦੇ ਕੇ ਜਾਏਗਾ ਕਿ ਹਾਂ ਵੀ ਜੇ ਮੋਟਾ ਝੋਨਾ ਤੇ ਉਹ ਆਪਣਾ ਪੰਜੀ ਕੁਇੰਟਲ ਮਾੜੇ ਤੋਂ ਮਾੜਾ ਵੀ ਨਿਕਲੇਗਾ, ਹੈ ਨਾ, ਅਤੇ ਜੇ ਉਹ ਫਿਰ ਵੀ ਪੰਜਾਹ ਸੱਠ ਹਜ਼ਾਰ ਸੱਤਰ ਦਾ ਆਮ ਨਿਕਲ ਜਾਂਦਾ, ਤਾਂ ਇਹਦਾ ਇਹ ਹੁੰਦਾ ਕਿ ਉਹਦੇ ਵਿੱਚ ਆਪਾਂ ਨੂੰ ਕੋਈ ਰਿਸਕ ਨਹੀਂ। ਪਰ ਜਿਹੜੇ ਕਿਸਾਨ ਵੀਰਾਂ ਦੀ ਖੇਤ ਮਤਲਬ ਠੇਕੇ 'ਤੇ ਉਹ ਖੇਤੀ ਨਹੀਂ ਕਰਦੇ, ਉਹ ਬਾਸਮਤੀ ਹੈ ਜਿਹੜੀ ਉਹ ਮਤਲਬ ਆਪਣੇ ਖੇਤ ਵਿੱਚ ਲਾ ਲਾਣਾ ਉਹਨਾਂ ਨੂੰ ਜ਼ਿਆਦਾ ਵਧੀਆ ਰਹਿੰਦਾ। ਅਤੇ ਜਿਹੜੇ ਕਿਸਾਨ ਵੀਰ ਠੇਕੇ 'ਤੇ ਲੈ ਕੇ ਖੇਤੀ ਕਰਦੇ ਆ, ਉਹ ਕਦੇ ਵੀ ਐਡਾ ਵੱਡਾ ਰਿਸਕ ਨਾ ਲਿਆ ਕਰੋ। ਹਾਂ, ਇੱਕ ਦੋ ਖੇਤ, ਦੋ ਤਿੰਨ ਖੇਤ ਤੁਸੀਂ ਲਾਣੇ ਆ, ਉਹਦੀ ਕੋਈ ਮੈਂ ਕਹਿ ਨਹੀਂ ਸਕਦਾ। ਅਤੇ ਇਹ ਅਗੇਤੀ ਬਾਸਮਤੀ ਹੈ ਜਿਹੜੀ, ਉਹ ਅਗੇਤੀ ਕਦੇ ਵੀ ਨਾ ਲਾਓ, ਉਹਦੇ ਵਿੱਚ ਰੋਗ ਵੀ ਆਏਗਾ, ਨੁਕਸਾਨ ਵੀ ਆਏਗਾ। ਅਤੇ ਇੱਕ ਇਹ ਗੱਲ ਕਿ ਤੁਸੀਂ ਮਤਲਬ ਜੇ ਪਿਛਲੇ ਦੋ ਸਾਲ ਲਗਾਤਾਰ ਜਿਹੜੀ ਬਾਸਮਤੀ ਆ ਉਹ ਤੁਹਾਡੇ ਖੇਤ ਵਿੱਚ ਲੱਗੀ ਆ, ਜਾਂ ਮੋਟਾ ਝੋਨਾ ਤੁਹਾਡੇ ਖੇਤ ਵਿੱਚ ਪਿਛਲੇ ਦੋ ਸਾਲ ਲਗਾਤਾਰ ਲੱਗਾ, ਤਾਂ ਫਿਰ ਤੁਸੀਂ ਕੀ ਕਰਨਾ, ਇਹ ਮਤਲਬ ਇਸ ਵਾਰ ਉਹਨੂੰ ਬਦਲ ਲੈਣਾ। ਉਹਨੂੰ ਕੀ ਕਰਨਾ, ਜੇ ਤੁਸੀਂ ਬਾਸਮਤੀ ਲਾਈ ਸੀ ਤਾਂ ਉੱਥੇ ਤੁਸੀਂ ਇਸ ਵਾਰ ਮੋਟਾ ਝੋਨਾ ਲਾ ਦਿਓ, ਤਾਂ ਜੇ ਤੁਸੀਂ ਪਹਿਲਾਂ ਮੋਟਾ ਝੋਨਾ ਲਾਉਂਦੇ ਸੀ ਤਾਂ ਉੱਥੇ ਬਾਸਮਤੀ ਦੀ ਲਾ ਦਿਓ ਕੋਈ ਕਿਸਮ। ਜਾਂ ਦੂਸਰੀ ਗੱਲ ਹਾਈਬ੍ਰਿਡ ਦੀ, ਕਿਸਾਨ ਵੀਰੋ ਹਾਈਬ੍ਰਿਡ ਅਜੇ ਇੰਨਾ ਕੁ ਵਿਕਸਿਤ ਬੀਜ ਨਹੀਂ ਹੋਏ। ਉਹ ਚਲੋ ਸਵਾ ਚੌਂਤੀ ਇਹ ਇੱਕ ਦੋ ਬੀਜ ਹੈਗੇ ਨੇ ਅਤੇ ਜਿਹੜੇ ਮਤਲਬ ਥੋੜ੍ਹੇ ਜਿਹੇ ਕਿਸਾਨ ਵੀਰ ਕਹਿੰਦੇ ਨੇ ਕਿ ਹਾਂ ਵੀ ਇਹਨਾਂ ਦਾ ਝਾੜ ਵਧੀਆ ਆ ਗਿਆ ਆਪਾਂ ਨੂੰ ਜਿਵੇਂ, ਪਰ ਹਾਈਬ੍ਰਿਡ ਬੀਜਾਂ ਦੀ ਮੇਨ ਗੱਲ ਆਹੀ ਪ੍ਰੋਬਲਮ ਹੁੰਦੀ ਹੈ ਕਿ ਇਹ ਵਿਕਦੇ ਨਹੀਂ। ਇਹਦੀ ਪ੍ਰਾਈਵੇਟ ਖਰੀਦ ਹੁੰਦੀ ਆ, ਆਪਾਂ ਨੂੰ ਪੂਰਾ ਰੇਟ ਆ ਜਿਹੜਾ ਉਹ ਨਹੀਂ ਮਿਲਦਾ। ਜੇ ਖਰੀਦ ਆਪਣੀ ਸਰਕਾਰੀ ਵੀ ਹੋ ਜੇ ਤਾਂ ਵੀ ਕਈ ਵਾਰੀ ਉਹਨਾਂ ਨੂੰ ਚੋਲ ਆ ਜਿਹੜਾ ਉਹਨਾਂ ਦਾ ਟੁੱਟਦਾ ਹੁੰਦਾ, ਜਾਂ ਮਤਲਬ ਇਹ ਨਹੀਂ ਆਪਾਂ ਕਹਿ ਸਕਦੇ ਕਿ ਆਪਾਂ ਕੋਈ ਦੋ ਚਾਰ ਸਾਲਾਂ ਦੇ ਵਿੱਚ ਆਪਾਂ ਨੂੰ ਪਤਾ ਲੱਗ ਜੇ ਕਿ ਹਾਈਬ੍ਰਿਡ ਝੋਨਾ ਫਾਇਦੇਮੰਦ ਵਾਲਾ ਬੜਾ ਜਾਂ ਨੁਕਸਾਨ ਵਾਲਾ ਬੜਾ, ਹੈ ਨਾ। ਅਤੇ ਤਾਂ ਕਰਕੇ ਤੁਸੀਂ ਮਤਲਬ ਹਾਈਬ੍ਰਿਡ ਝੋਨੇ ਵੱਲ ਅਜੇ ਕੋਈ ਬਾਹਲਾ ਨਾ ਜਾਇਓ। ਜੇ ਛੋਟਾ ਥੋੜ੍ਹਾ ਬਹੁਤਾ ਖੇਤ ਤੁਸੀਂ ਬੀਜਣਾ, ਇੱਕ ਵਾਰੀ ਕਰਕੇ ਵੇਖਣਾ ਕਿ ਕਿੰਨਾ ਕੁ ਇਹਦਾ ਝਾੜ ਆਉਂਦਾ ਜਾਂ ਕਿਵੇਂ ਦੀ ਕਿਸਮ ਹੈ, ਕੀ ਇਹਦਾ ਰੇਟ ਲੱਗਦਾ, ਫਿਰ ਥੋੜ੍ਹਾ ਜਿਹਾ ਤੁਸੀਂ ਲਾ ਸਕਦੇ ਹੋ। ਬਾਕੀ ਅਜੇ ਹਾਈਬ੍ਰਿਡ ਇੰਨੇ ਕੁ ਝੋਨੇ ਕਾਮਯਾਬ ਨਹੀਂ ਹੋਏ ਕਿ ਆਪਾਂ ਪੰਜਾਬ ਦੇ ਵਿੱਚ ਕੋਈ ਵੀਹ ਪਰਸੈਂਟ ਜਾਂ ਤੀਹ ਪਰਸੈਂਟ ਰਕਬਾ ਹਾਈਬ੍ਰਿਡ ਝੋਨੇ ਨੂੰ ਦੇ ਸਕੀਏ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।